ਹੌਲੀ ਹੌਲੀ ਚੱਲੋ, ਉਧਰ ਮੂਹਰੇ ਉਹਨਾਂ ਦੇ ਰਹੋ, ਉਹਨਾਂ ਦੇ ਕੋਲ ਰਹੋ। ਦੇਖ ਸਕਦੇ ਹੋ ਬਾਰਿਸ਼ ਗਰਮੀ ਅੰਤਾਂ ਦੀ ਪੈਣ ਦੇ ਲਈ ਚਮਕੌਰ ਸਾਹਿਬ ਦੀਆਂ ਮਹਿਲਾਵਾਂ ਵੱਲੋਂ ਗੁੱਡੀ ਫੂਕਣ ਜਾ ਰਹੇ ਨੇ। ਇਹ ਗੁੱਡੀ ਆ, ਦੇਖ ਸਕਦੇ ਹੋ। ਤੂੰ ਮੇਰੇ ਮੂਹਰੇ ਨਹੀਂ ਆਉਣਾ ਪੁੱਤ। ਗੱਡੀ ਗੁੱਡੀ ਬਣਾਈ ਹੋਈ ਹੈ ਜਿਸ ਨੂੰ ਔਰਤਾਂ ਵੱਲੋਂ ਹੁਣ ਫੂਕਿਆ ਜਾਵੇਗਾ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਉਹਨਾਂ ਵੱਲੋਂ ਚਮਕੌਰ ਸਾਹਿਬ ਇੱਥੇ ਫੂਕ ਦੋ, ਚਾਹੇ ਗੱਬੇ ਫੂਕ ਦੋ ਉਰੇ। ਹਾਂ, ਦੇਖ ਸਕਦੇ ਹੋ ਮਹਿਲਾਵਾਂ ਚਮਕੌਰ ਸਾਹਿਬ ਔਰਤਾਂ ਲੈ ਕੇ ਬੱਚਿਆਂ ਨੂੰ ਗੁੱਡੀ ਫੂਕ ਰਹੀਆਂ ਨੇ। ਇਹ ਗੁੱਡੀ ਹੈ ਜੋ ਅੰਤਾਂ ਦੀ ਗਰਮੀ ਪੈਣ ਦੇ ਲਈ ਦੇਖਦੇ ਹੋਏ ਉਹਨਾਂ ਨੂੰ ਗੁੱਡੀ ਨੂੰ ਫੂਕਣ ਜਾ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਚਮਕੌਰ ਸਾਹਿਬ ਐਸਡੀਐਮ ਦਫ਼ਤਰ ਦੇ ਬੈਕ ਸਾਈਡ, ਜੋ ਕਿ ਮਹੱਲਾ ਚਮਕੌਰ ਸਾਹਿਬ ਦਾ, ਜਿਨ੍ਹਾਂ ਵੱਲੋਂ ਇੱਥੇ ਗੁੱਡੀ ਫੂਕੀ ਜਾਵੇਗੀ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੀਵੀਆਂ ਦਾ ਚੁੱਪ ਨਹੀਂ ਕਰਦੀਆਂ, ਹੁਣ ਬੋਲਦੀਆਂ ਨਹੀਂ। ਆ ਗੱਬੇ ਆ ਜਾਓ, ਉਰੇ ਉਰੇ ਲਿਆਓ, ਉਰੇ ਕਿ ਕੀ ਅੱਗੇ। ਠੀਕ ਹੈ, ਲਿਆ ਪੁੱਤ ਉਰੇ ਨੂੰ। ਮਹਿਲਾਵਾਂ ਵੱਲੋਂ ਗੁੱਡੀ ਫੂਕੀ ਜਾ ਰਹੀ ਹੈ ਤੇ ਗਰਮੀ ਤੋਂ ਉਸ ਦੇ ਲਈ ਗੱਬੇ ਖੜ ਜੋ ਉਰੇ, ਆਰਾਮ ਗੱਲ, ਆਰਾਮ ਗੱਲ। ਠੀਕ ਹੈ।
ਗੁੱਡੀ ਫੂਕਣ ਲਈ ਮਹਿਲਾਵਾਂ ਇਕੱਠੀਆਂ ਹੋ ਰਹੀਆਂ ਨੇ, ਜਿਨ੍ਹਾਂ ਵੱਲੋਂ ਇਹ ਗੁੱਡੀ ਨੂੰ ਫੂਕਿਆ ਜਾਵੇਗਾ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਵੱਲੋਂ ਇੱਥੇ ਇੱਥੇ ਗੱਬੇ ਇੱਥੇ ਰੱਖੋ, ਇੱਥੇ ਲਾਈਵ ਤਸਵੀਰਾਂ, ਗੁੱਡੀ ਫੂਕੀ ਜਾਵੇਗੀ ਮਹਿਲਾਵਾਂ ਵੱਲੋਂ। ਗੁੱਡੀ ਨੂੰ ਫੂਕਣ ਦੀ ਤਿਆਰੀ ਕਰ ਰਹੇ ਹਾਂ। ਚਮਕੌਰ ਸਾਹਿਬ ਪੈ ਰਹੀ ਅੰਤਾਂ ਦੀ ਗਰਮੀ ਨੂੰ ਦੇਖਦੇ ਹੋਏ ਇਸ ਗੁੱਡੀ ਰੂਪੀ ਜੋ ਕਿ ਪੁਰਾਣਾ ਉਸਦੇ ਪਾਸੇ ਦੇਖ ਸਕਦੇ ਹੋ, ਗੁੱਡੀ ਫੂਕੀ ਜਾ ਰਹੀ ਹੈ। ਥੋੜਾ ਜਿਹਾ ਗੁੱਡੀ ਫੂਕੀ ਜਾ ਰਹੀ ਹੈ। ਗੁੱਡੀ ਫੂਕਣ ਦਾ ਪੁਰਾਣਾ ਇਹ ਇਤਿਹਾਸ ਹੈ ਕਿ ਜਦੋਂ ਗੁੱਡੀ ਫੂਕਦੇ ਆ ਤਾਂ ਬਾਰਿਸ਼ ਪੈਂਦਾ ਹੈ, ਬਾਰਿਸ਼ ਪੈਂਦੀ ਹੈ ਤੇ ਬਾਰਿਸ਼ ਦੇ ਗਰਮੀ ਤੋਂ ਰਾਹਤ ਮਿਲਦੀ ਆ। ਮੀਂਹ ਨੂੰ ਪਾਉਣ ਦੇ ਲਈ ਔਰਤਾਂ ਵੱਲੋਂ ਇਹ ਗੁੱਡੀ ਫੂਕੀ ਜਾ ਰਹੀ ਹੈ। ਦੇਖ ਸਕਦੇ ਹੋ ਗੁੱਡੀ ਨੂੰ ਫੂਕਿਆ ਜਾ ਰਿਹਾ ਹੈ, ਅੱਗ ਲਗਾ ਦਿੱਤੀ ਗਈ ਹੈ ਗੁੱਡੀ ਨੂੰ। ਇੱਕ ਗੁੱਡੀ ਬਣਾ ਕੇ ਬੱਚਿਆਂ ਦੇ ਨਾਲ ਲਿਆਂਦੀ ਗਈ ਤੇ ਇਸ ਗੁੱਡੀ ਨੂੰ ਚਮਕੌਰ ਸਾਹਿਬ ਐਸਡੀਐਮ ਦਫ਼ਤਰ ਦੇ ਸਾਹਮਣੇ ਔਰਤਾਂ ਵੱਲੋਂ ਗੁੱਡੀ ਨੂੰ ਫੂਕਿਆ ਗਿਆ, ਜਿਸ ਦਾ ਇਹ ਉਪਰਾਲਾ ਹੈ ਕਿ ਗਰਮੀ ਤੋਂ ਅੰਤਾਂ ਦੀ ਪੈ ਰਹੀ ਗਰਮੀ ਤੋਂ ਰਾਹਤ ਮਿਲਦੀ ਹੈ। ਜਦੋਂ ਗੁੱਡੀ ਫੂਕਦੇ ਹਾਂ ਤਾਂ ਪੁਰਾਣੇ ਇਤਿਹਾਸ ਦੇ ਤੌਰ ਤੇ ਜਦੋਂ ਗੁੱਡੀ ਫੂਕੀ ਜਾਂਦੀ ਹੈ ਤਾਂ ਗਰਮੀ ਤੋਂ ਬਚਣ ਦੇ ਲਈ, ਲੋਕਾਂ ਨੂੰ ਅੰਤਾਂ ਦੀ ਪੈ ਰਹੀ ਗਰਮੀ ਤੋਂ ਬਚਣ ਲਈ ਮੀਂਹ ਦੀ ਮੰਗ ਕੀਤੀ ਜਾਂਦੀ ਹੈ। ਰੱਬਾ ਰੱਬਾ ਮੀਂਹ ਵਸਾ, ਸਾਡੀ ਕੋਠੀ ਦਾਣੇ ਪਾ, ਜਿਸ ਦੀ ਬੋਲੀਆਂ ਆ ਪੂਰਾ ਕਰੋ ਕਰੋ ਕਰੋ।
ਗੁੱਡੀ ਫੂਕੀ ਜਾ ਰਹੀ ਹੈ ਤੇ ਦੇਖ ਸਕਦੇ ਹੋ ਗੁੱਡੀ ਫੂਕੀ ਹੈ। ਨਹੀਂ, ਕਿਸੇ ਦੀ ਹੋ ਗਿਆ, ਤੁਸੀਂ ਬੋਲ। ਹਾਂਜੀ, ਤੁਸੀਂ ਅੱਜ ਗੁੱਡੀ ਫੂਕੀ ਹੈ ਸਾਰੇ ਮਹੱਲੇ ਨੇ ਇਕੱਠੇ ਹੋ ਕੇ, ਕੀ ਮੰਗ ਕਰਦੇ ਹੋ ਰੱਬ ਅੱਗੇ, ਕੀ ਅਰਦਾਸ ਕਰਦੇ ਹੋ?
ਅਰਦਾਸ ਕਰਦੇ ਵੀ ਬਾਰਿਸ਼ ਹੋ ਜਾਵੇ, ਬਹੁਤ ਜ਼ਿਆਦਾ ਗਰਮੀ
ਇੱਕ ਜਣਾ ਬੋਲੋ ਜੀ। ਹਾਂਜੀ।
ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਹੈ।
ਖੜੋ ਤਾਂ ਨਾਲੇ।
ਬਾਰਿਸ਼ ਹੋ- ਬਾਰਿਸ਼ ਕਰਕੇ ਗੱਡੀ ਗੁੱਡੀ ਫੂਕੀ ਹੈ ਵੀ ਬਾਰਿਸ਼ ਮੀਂਹ ਪੈ ਜਾਵੇ ਤਾਂ ਕਰਕੇ।
ਹਾਂਜੀ। ਜੀ।
ਇਹ ਇੱਕ ਮਤਲਬ ਪੁਰਾਣਾ ਉਹ ਰਿਵਾਜ ਸੀਗਾ, ਰੀਤੀ ਰਿਵਾਜ ਸੀ, ਚੱਲ- ਪੁਰਾਣਾ ਚੱਲਦਾ ਆ ਰਿਹਾ, ਉਹ ਅਸੀਂ ਦਰਸਾਇਆ ਵੀ ਗੁੱਡੀ ਫੂਕਣ ਨਾਲ ਬਾਰਿਸ਼ ਹੁੰਦੀ। ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਨੀ, ਵਾਹਿਗੁਰੂ ਸਾਡੀ ਸੁਣੀ। ਇਹ ਗੁੱਡੀ ਵਿਚਾਰੀ ਬਹੁਤ ਜ਼ਿਆਦਾ ਗਰਮੀ ਮੰਨਦੀ ਸੀ, ਇਹਨੇ ਆਪਣੀ ਬਲੀ ਦਿੱਤੀ ਹੈ। ਬਾਰਿਸ਼ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ।
ਹਾਂਜੀ, ਹੁਣ ਤੁਸੀਂ ਦੱਸੋ। ਦੇਖ ਸਕਦੇ ਹੋ। ਹਾਂਜੀ, ਤੁਸੀਂ ਅੱਗ ਲਾਈ ਹੈ ਗੁੱਡੀ ਨੂੰ। ਤੁਸੀਂ ਪੁਰਾਣੇ ਇਤਿਹਾਸ ਦੇ ਵਿੱਚ ਇਹ ਫੂਕਦੇ ਰਹੇ ਆ, ਤੁਸੀਂ ਪਹਿਲਾਂ ਵੀ ਛੋਟੇ ਹੁੰਦੇ ਫੂਕੀ ਹੈ ਜੀ? ਤੇ ਪਰ ਮੈਂ ਇਹ ਸੁਣਿਆ ਤੁਸੀਂ ਉਸ ਹਿਸਾਬ ਗੱਲ ਕਰਿਆ ਨਹੀਂ, ਬੈਣ ਪਾਉਂਦੇ ਆ, ਰੋਂਦੇ ਵੀ ਆ। ਕਹਿਣ ਦਾ ਮਤਲਬ ਤੁਸੀਂ ਤਾਂ ਦੰਦ ਕੱਢਦੀਆਂ ਸਾਰੀਆਂ, ਤੁਹਾਨੂੰ ਅਫਸੋਸ ਘੱਟ, ਖੁਸ਼ੀ, ਆਪਣਾ ਮੂੰਹ ਜ਼ਿਆਦਾ ਲੁਕਾਉਣਾ ਪੈ ਰਿਹਾ, ਕੋਈ ਮੂੰਹ ਲੁਕੋ ਰਿਹਾ, ਕੋਈ ਕੁਛ ਕਰ ਰਿਹਾ। ਤੁਸੀਂ ਜੇ ਰੱਬ ਤੇ ਅੱਗੇ ਅਰਦਾਸ ਕਰਨਾ, ਸੀਰੀਅਸ ਹੋ ਕੇ ਪੂਰੀ ਤਰ੍ਹਾਂ ਉਹਨੂੰ ਬੋਲੀਆਂ ਪਾਓ, ਜਿਸ ਤਰ੍ਹਾਂ ਮੈਂ ਸੁਣਿਆ ਬੜੀ ਮੰਮੀ ਤੋਂ, ਬੁੜੀਆਂ ਤੋਂ ਕਾਫੀ ਸੁਣਿਆ। ਤੁਸੀਂ ਦੱਸੋ ਕੀ ਕਹਿੰਦੇ ਆ?
ਅਸੀਂ ਜੀ ਇਹੀ ਕਹਿੰਦੇ ਆ ਵੀ ਪ੍ਰਮਾਤਮਾ ਨੂੰ ਕਹਿੰਦੇ ਵੀ ਮੀਂਹ ਪਾ ਦੇ, ਗਰਮੀ ਬਹੁਤ ਹੋਈ ਪਈ ਹੈ। ਇਹ ਪੁਰਾਣਾ ਇਤਿਹਾਸ ਹੈ।
ਇਤਿਹਾਸ ਹੈ, ਜਦੋਂ ਗਰਮੀ ਪੈਂਦੀ ਹੈ ਗੁੱਡੀ ਫੂਕੀ ਜਾਂਦੀ ਸੀ।
ਗੁੱਡੀ ਫੂਕੀ ਜਾਂਦੀ।
ਤੇ ਹੁਣ ਤੁਸੀਂ ਉਸ ਹਿਸਾਬ ਗੱਲ ਜਿਵੇਂ ਪਹਿਲਾਂ ਉਸ ਤਰ੍ਹਾਂ ਪਾਓ, ਤੁਸੀਂ ਉਹਨੇ ਪਾਓ ਵੀ ਰੱਬਾ ਰੱਬਾ ਮੀਂਹ ਵਰਸਾਓ, ਸੀਰੀਅਸ ਹੋ ਕੇ ਪੂਰਾ ਕਹੋ।
ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਰੱਬਾ ਰੱਬਾ ਮੀਂਹ ਵਰਸਾ।
ਦੇਖੋ, ਇਹ ਗੁੱਡੀ ਹੈ ਜੋ ਇਹਨਾਂ ਵੱਲੋਂ ਗਰਮੀ ਤੋਂ ਬਚਣ ਲਈ ਪੁਰਾਣੇ ਇਤਿਹਾਸ ਨੂੰ ਦਰਸਾਉਣ ਤੋਂ
ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੇ ਰੋਡ, ਮੀਂਹ ਵਰਸਾ ਦੇ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ ਦੇ ਨਾਲ ਚਮਕੌਰ ਸਾਹਿਬ ਦੀ ਇਸ ਮਹਿਲਾਵਾਂ ਵੱਲੋਂ ਸਾਰਿਆਂ ਨੂੰ ਇਕੱਠੇ ਹੋ ਕੇ ਗੁੱਡੀ ਫੂਕੀ ਗਈ ਹੈ, ਜਿਸ ਦੇ ਲਈ ਉਹਨਾਂ ਨੇ ਰੱਬ ਅੱਗੇ ਅਰਦਾਸ ਕੀਤੀ ਹੈ ਕਿ ਇੰਨੀ ਗਰਮੀ ਅੰਤਾਂ ਦੀ ਪੈ ਰਹੀ, ਉਸ ਤੋਂ ਰਾਹਤ ਅ, ਦਵਾਵੇ ਤੇ ਬਾਰਿਸ਼ ਪੈਣ ਦੇ ਨਾਲ ਜਿੱਥੇ ਗਰਮੀ ਤੋਂ ਰਾਹਤ ਮਿਲੇਗੀ, ਉੱਥੇ ਕਿਸਾਨਾਂ ਦੇ ਖੇਤਾਂ ਵਿੱਚ ਫਸਲ ਵੀ ਹੋਵੇਗੀ। ਚਮਕੌਰ ਸਾਹਿਬ ਤੋਂ Daily news Chamkaur ਤੋਂ ਇਕਬਾਲ ਸਿੰਘ ਬਾਲੀ ਦੀ।